ਅੱਜ ਵਾਰਡ ਨੰਬਰ 8, ਜਿਹੜਾ ਕਿ ਸਾਡਾ ਸੰਧੂ ਨਗਰ ਤੋਂ ਲੈ ਕੇ, ਸੰਧੂ ਹੋਸਟਲ ਤੋਂ ਲੈ ਕੇ ਬਸਤੀ ਜਦੋਂ ਰੋਡ ਜਿਹੜੀ ਪੈਂਦੀ ਹੈ, ਇੱਕ ਨਾਲ ਗਲੀ ਹੈ, ਉਹ ਦਿਖਾਈ ਜਾਂਦੇ ਨੇ, ਮੰਦਰ ਵਾਲੀ ਮੇਨ ਗਲੀ ਹੈ ਉਹ ਵੀ, ਤੇ ਸ਼ੇਖਿਆਲ ਰੋਡ। ਇਹ ਟੋਟਲ ਐਸਟੀਮੇਟ ਤਕਰੀਬਨ 70-75 ਲੱਖ ਦਾ ਐਸਟੀਮੇਟ ਦਾ, 30 ਕੁ ਲੱਖ ਦੀ ਲਾਗਤ ਨਾਲ ਇਹ ਰੋਡ ਜਿਹੜੀਆਂ ਦੋਨੋਂ ਤਿੰਨੇ ਬਣ ਜਾਣੀਆਂ ਨੇ। ਕਾਫੀ ਦੇਰ ਤੋਂ ਲੋਕਾਂ ਦੀ ਡਿਮਾਂਡ ਵੀ, ਅਸੀਂ ਦੇਖਦੇ ਵੀ ਹਾਂ, ਕਾਫੀ ਦੇਰ ਟੁੱਟੀ ਹੋਈ ਰੋਡ ਸੀਗੀ, ਅੱਜ ਇਹ ਮੁਕੰਮਲ ਹੋਣ ਜਾ ਰਿਹਾ। ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਹਿਯੋਗ ਲੋਕਾਂ ਦਾ ਹੁੰਦਾ, ਲੋਕਾਂ ਦਾ ਸਾਥ ਹੈ, ਲੋਕਾਂ ਦੇ ਸਾਥ ਕਰਕੇ ਅੱਜ ਇਹ ਡਿਵੈਲਪਮੈਂਟ ਹੋ ਰਹੀ ਹੈ। ਦਿਨ ਬ ਦਿਨ ਰੋਜ਼ ਹੀ ਇੱਥੋਂ ਦੀਆਂ ਖਾਮੀਆਂ ਨੂੰ ਦੱਸਦੇ ਆ ਔਰ ਖਾਮੀਆਂ ਨਾਲ ਦੀ ਨਾਲ ਆਪਾਂ ਦੂਰ ਵੀ ਕਰ ਦਿੰਦੇ ਆ। ਚਾਹੇ ਸੀਵਰ ਦੀ ਪ੍ਰੋਬਲਮ ਹੈ, ਚਾਹੇ ਸੜਕਾਂ ਦੀ ਪ੍ਰੋਬਲਮ ਹੈ, ਚਾਹੇ ਪਾਣੀ ਦੀ ਦਿੱਕਤ ਆ ਰਹੀ ਹੈ, ਅਸੀਂ ਰੋਜ਼ ਹੀ ਨਵੇਂ ਤੋਂ ਨਵੇਂ ਸਿਰੇ ਸਿਰੇ ਨਾਲ ਰੋਜ਼ ਆਪਣਾ ਡੇਲੀ ਦਾ ਹੱਲ ਕਰਦੇ ਆ। ਅੱਜ ਵਾਰਡ ਨੰਬਰ 8, ਜਿਹੜਾ ਕਿ ਸਾਡਾ ਸੰਧੂ ਨਗਰ ਤੋਂ ਲੈ ਕੇ, ਸੰਧੂ ਹੋਸਟਲ ਤੋਂ ਲੈ ਕੇ ਬਸਤੀ ਜਦੋਂ ਰੋਡ ਜਿਹੜੀ ਪੈਂਦੀ ਹੈ, ਇੱਕ ਨਾਲ ਗਲੀ ਹੈ, ਉਹ ਦਿਖਾਈ ਜਾਂਦੇ ਨੇ, ਮੰਦਰ ਵਾਲੀ ਮੇਨ ਗਲੀ ਹੈ ਉਹ ਵੀ, ਤੇ ਸ਼ੇਖਿਆਲ ਰੋਡ। ਇਹ ਟੋਟਲ ਐਸਟੀਮੇਟ ਤਕਰੀਬਨ 70-75 ਲੱਖ ਦਾ ਐਸਟੀਮੇਟ ਦਾ, 30 ਕੁ ਲੱਖ ਦੀ ਲਾਗਤ ਨਾਲ ਇਹ ਰੋਡ ਜਿਹੜੀਆਂ ਦੋਨੋਂ ਤਿੰਨੇ ਬਣ ਜਾਣੀਆਂ ਨੇ। ਔਰ ਤਕਰੀਬਨ ਕਾਫੀ ਦੇਰ ਤੋਂ ਲੋਕਾਂ ਦੀ ਡਿਮਾਂਡ ਵੀ, ਅਸੀਂ ਦੇਖਦੇ ਵੀ ਹਾਂ, ਕਾਫੀ ਦੇਰ ਟੁੱਟੀ ਹੋਈ ਰੋਡ ਸੀਗੀ, ਕੁਝ ਕਾਰਨ ਵੀ ਸੀਗੇ, ਤਿਉਹਾਰ ਆ ਗਏ, ਚਾਹੇ ਦੁਸਹਿਰਾ ਸੀ, ਚਾਹੇ ਵਾਲਮੀਕ ਮਹਾਰਾਜ ਦਾ ਜਯੰਤੀ ਸੀਗੀ, ਇਸ ਕਰਕੇ ਅਸੀਂ ਕੰਮ ਰੋਕ ਦਿੱਤਾ ਸੀਗਾ। ਅੱਜ ਇਹ ਮੁਕੰਮਲ ਹੋਣ ਜਾ ਰਿਹਾ। ਮੈਂ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਸਹਿਯੋਗ ਲੋਕਾਂ ਦਾ ਹੁੰਦਾ, ਲੋਕਾਂ ਦਾ ਸਾਥ ਹੈ, ਲੋਕਾਂ ਦੇ ਸਾਥ ਕਰਕੇ ਅੱਜ ਇਹ ਡਿਵੈਲਪਮੈਂਟ ਹੋ ਰਹੀ ਹੈ। ਔਰ ਖਾਸ ਤੌਰ ਤੇ ਇਲਾਕਾ ਨਿਵਾਸੀ ਇਹਦੇ ਮੁਬਾਰਕਬਾਦ ਦੇ ਪਾਤਰ ਨੇ, ਜਿਹੜੇ ਮੈਨੂੰ ਦਿਨ ਬ ਦਿਨ ਰੋਜ਼ ਹੀ ਇੱਥੋਂ ਦੀਆਂ ਖਾਮੀਆਂ ਨੂੰ ਦੱਸਦੇ ਆ ਔਰ ਖਾਮੀਆਂ ਨਾਲ ਦੀ ਨਾਲ ਆਪਾਂ ਦੂਰ ਵੀ ਕਰ ਦਿੰਦੇ ਆ। ਚਾਹੇ ਸੀਵਰ ਦੀ ਪ੍ਰੋਬਲਮ ਹੈ, ਚਾਹੇ ਸੜਕਾਂ ਦੀ ਪ੍ਰੋਬਲਮ ਹੈ, ਚਾਹੇ ਪਾਣੀ ਦੀ ਦਿੱਕਤ ਆ ਰਹੀ ਹੈ, ਅਸੀਂ ਰੋਜ਼ ਹੀ ਨਵੇਂ ਤੋਂ ਨਵੇਂ ਸਿਰੇ ਸਿਰੇ ਨਾਲ ਰੋਜ਼ ਆਪਣਾ ਡੇਲੀ ਦਾ ਹੱਲ ਕਰਦੇ ਆ। ਔਰ ਕਿਤੇ ਨਾ ਕਿਤੇ ਸਾਡੇ ਜਿਹੜੇ ਵਸਨੀਕ ਇੱਥੋਂ ਦੇ ਬਹੁਤ ਸੂਝਵਾਨ ਨੇ, ਔਰ ਮੈਂ ਅਪੀਲ ਕਰੂੰਗਾ ਕਿ ਜਿਹੜੀਆਂ ਸੜਕਾਂ ਬਣ ਜਾਂਦੀਆਂ ਨੇ, ਉਹਨਾਂ ਨੂੰ ਪੱਟੋ ਨਾ, ਕਿਉਂਕਿ ਇਹ ਤੁਹਾਡੇ ਟੈਕਸ ਦੇ ਪੈਸੇ ਨਾਲ ਬਣਦੀਆਂ ਨੇ। ਜਦੋਂ ਆਪਾਂ ਬਣਾਉਣ ਤੋਂ ਪਹਿਲਾਂ ਤੁਹਾਨੂੰ ਟਾਈਮ ਦਿੱਤਾ, ਜਿਹਨੇ ਕੋਈ ਸੀਵਰ ਦੀ ਲਾਈਨ ਪਾਣੀ ਹੈ, ਸੀਵਰ ਦੀ ਲਾਈਨ ਪਾ ਲਓ, ਕੋਈ ਪਾਣੀ ਦੀ ਲਾਈਨ ਪਾਣੀ, ਪਾਣੀ ਲਾਈਨ ਪਾ ਲਓ। ਜਦੋਂ ਸੜਕ ਬਣ ਜਾਂਦੀ ਹੈ, ਉਸ ਤੋਂ ਬਾਅਦ ਪੱਟਣ ਦੇ ਨਾਲ ਸੜਕ ਦੀ ਲਾਈਫ ਖਰਾਬ ਹੋ ਜਾਂਦੀ ਹੈ। ਇਹ ਸੜਕ ਘੱਟ ਤੋਂ ਘੱਟ 5-6 ਸਾਲ ਚੱਲਣੀ ਚਾਹੀਦੀ ਹੈ ਔਰ ਅੱਜ ਅਸੀਂ ਬਣਾ ਦਿੱਤੀ ਹੈ। ਔਰ ਆਉਣ ਵਾਲੇ ਟਾਈਮ ਤੇ ਸ਼ੇਖਿਆ ਰੋਡ ਜਿਹੜੀ ਰਹਿੰਦੀ ਹੈ, ਉਹ ਵੀ ਅਸੀਂ ਥੋੜ੍ਹੇ ਦਿਨ ਤੱਕ ਮੂਰਤ ਕਰਾਂਗੇ। ਇਸ ਤਰ੍ਹਾਂ ਹੀ ਸਾਰੇ ਵਾਹੇ ਵਾਹੇ ਜਿਹੜੇ ਮੇਰੇ ਵਾਰਡ ਨੇ, ਸਾਰੇ ਵਾਰਡਾਂ ਦੀ ਡਿਵੈਲਪਮੈਂਟ ਚੱਲ ਰਹੀ ਹੈ। 8 ਨੰਬਰ ਵਾਰਡ ਦੇ ਜਿਹੜੇ ਬਾਕੀ ਕੰਮ ਨੇ ਪੈਂਡਿੰਗ, ਜਿਹੜੇ ਪਾਣੀ ਦੀ ਲਾਈਨਾਂ ਪੈਣੀ ਸੀ, ਉਹ ਵੀ ਬਹੁਤ ਜਲਦੀ ਜਲਦੀ ਅਸੀਂ ਉਹਨੂੰ ਸਟਾਰਟ ਕਰਕੇ ਬਣਾਉਣੀਆਂ ਚਾਲੂ ਕਰ ਦੇਣਾ।
ਚੌਧਰੀ ਮਦਨ ਲਾਲ ਬੱਗਾ।
ਹੋਈ ਹੈ ਔਰ ਇਲਾਕੇ ਦੇ ਵਿੱਚ ਬੜੀ ਡਿਵੈਲਪਮੈਂਟ ਕਰਾ ਰਹੇ ਨੇ MLA ਸਾਹਿਬ, ਬਹੁਤ ਪਰਿਵਾਰ ਦੀ ਤਰ੍ਹਾਂ ਚੱਲ ਰਹੇ ਨੇ ਔਰ ਹਰ ਇੱਕ ਗੱਲ ਦਾ ਧਿਆਨ ਰੱਖਦੇ ਹੋਏ ਅੱਜ ਇਹਨਾਂ ਨੇ ਉਦਘਾਟਨ ਕੀਤਾ। ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਦਾ, ਉੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਇੱਕ ਬਹੁਤ ਹੀ ਵਧੀਆ ਜਿਹੜੀ ਸੜਕ ਹੈ, ਉਹਨੂੰ ਪ੍ਰੀਮਿਕਸ ਪਾ ਕੇ ਉਹਨੂੰ ਨਵਾਂ ਰੂਪ ਦੇ ਕੇ ਚਲਾਉਣ ਦਾ ਕੁਝ।
ਐਸਡੀਓ ਸਾਹਿਬ।
ਹਾਲਤ ਇਹਦੀ ਸਾਲ ਪਹਿਲਾਂ ਤੋਂ ਖਰਾਬ ਹੈ, ਇੱਕ ਸਾਲ ਤੋਂ ਪਹਿਲਾਂ ਖਰਾਬ ਸੀ ਇਹ। ਬਹੁਤ ਜ਼ਿਆਦਾ ਖਰਾਬ ਸੀ ਤੇ ਹੁਣ ਇਹਨਾਂ ਦਾ ਧੰਨਵਾਦ ਹੈ ਜੀ, ਇਹਨਾਂ ਨੇ ਕੰਮ ਸ਼ੁਰੂ ਕੀਤਾ ਜੀ।
ਹਾਂਜੀ ਬਾਬੂ।
ਸੜਕ ਦਾ ਉਦਘਾਟਨ ਕੀਤਾ ਕੀ ਕਹਿਣਾ ਚਾਹੋਗੇ?
ਅੱਜ ਵਾਰਡ ਨੰਬਰ 8 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ MLA ਸਾਹਿਬ ਚੌਧਰੀ ਮਦਨ ਲਾਲ ਜੀ ਬੱਗਾ ਜੀ ਨੇ ਜਿਹੜੀ ਡਿਸਪੈਂਸਰੀ ਤੋਂ ਰੋਡ ਜਿਹੜੀ ਆ ਸੰਧੂ ਹੌਜਰੀ ਵਾਲੀ ਰੋਡ ਆ ਔਰ ਉਹ ਬਣਾਉਣ ਦਾ ਅੱਜ ਸ਼ੁਭ ਆਰੰਭ ਕੀਤਾ ਔਰ ਉਹਦੇ ਨਾਲ ਹੀ
ਸੜਕ ਦਾ ਸਰ ਵਾਰਡ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਪ੍ਰਭੂ। ਇਹ ਸੜਕ ਬਹੁਤ ਦੇਰ ਤੋਂ ਤੰਗੀ ਹੋਈ ਸੀ ਇਹਦੇ ਬਾਰੇ ਆਉਣ ਨੂੰ, ਪਰ ਇਹ ਵੀ ਹੁਣ ਜਿਹੜਾ ਨਾ ਹੱਥ ਪਾਇਆ, ਇੰਨੀ ਦੇਰ 'ਚ ਕਿਸੇ ਨੇ ਹੱਥ ਪਾਇਆ ਵੀ ਨਹੀਂ ਇਸ ਕੰਮ ਨੂੰ, ਵੀ ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਕੰਮ 'ਚ ਪ੍ਰਗਤੀ ਹੋਈ ਸਾਰੀ।
ਕਿੰਨੀ ਕੁ ਸੁਵਿਧਾ ਮਿਲੇਗੀ ਜਨਤਾ ਨੂੰ ਇੱਥੇ ਨਿਕਲਣ ਜਾਣ?
ਭਗਵਾਨ ਬਾਲਮੀਕ ਮੰਦਿਰ ਤੋਂ ਜਿਹੜੀ ਰਾਮ ਰੋਡ ਵਾਲੀ ਚਿੰਤਪੁਰਨੀ ਮਾਤਾ ਮੰਦਿਰ ਤੱਕ ਜਿਹੜੀ ਸੜਕ ਹੈ, ਉਹ ਵੀ
ਬਹੁਤ ਸੁਵਿਧਾ ਹੈ, ਇੱਥੋਂ ਬਹੁਤ ਆਈ ਚਲਾਈ ਹੁੰਦੀ ਹੈ ਜੀ। ਇਹ ਰੋਡ ਬਹੁਤ ਚੱਲਦਾ ਹੈਗਾ, ਬਹੁਤ ਦਿੱਕਤ ਸੀ ਲੋਕਾਂ ਨੂੰ ਇੱਥੋਂ ਲੰਘਣ ਨੂੰ।
ਕਿੰਨਾ ਟਾਈਮ ਹੋ ਗਿਆ ਸੜਕ ਦੀ ਹਾਲਤ ਖਰਾਬ?
ਬਣਾਉਣ ਦਾ ਹੁਕਮ ਦਿੱਤਾ। ਅਸੀਂ ਬੱਗਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਸੜਕ ਬਣਾ ਕੇ ਇਲਾਕੇ ਦੇ ਲੋਕਾਂ ਨੂੰ ਰਾਹਤ ਦਿੱਤੀ।
ਅਪਰੋਕਸੀਮੇਟਲੀ ਸਾਲ ਕੀ ਹੋ ਗਿਆ, ਪਿੱਛੇ ਬਣਿਆ ਸੀਗਾ, ਬਟ ਉਹ ਸਹੀ ਨਹੀਂ ਬਣਿਆ। ਹੁਣ ਇਹਨਾਂ ਨੇ ਜਦੋਂ ਹੱਥ ਪਾਇਆ ਕੰਮ ਨੂੰ, ਬਹੁਤ ਅੱਛੀ ਗਰੋਥ ਕੀਤੀ ਉਸ ਤੋਂ ਬਾਅਦ।
ਧੰਨਵਾਦ।
ਕਿੰਨੀ ਕੁ ਦੇਰ ਦੇ ਖਰਾਬ ਸੀ?
ਅੱਜ ਵਾਰਡ ਨੰਬਰ 8 ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਚੌਧਰੀ ਮਦਨ ਲਾਲ ਜੀ ਬੱਗਾ, MLA ਹਲਕਾ ਨਾਰਥ, ਜਿਨ੍ਹਾਂ ਨੇ ਇੱਕ ਰੋਡ ਜਿਹੜੀ ਸਾਡੀ ਆ ਡਿਸਪੈਂਸਰੀ ਤੋਂ ਲੈ ਕੇ ਸੰਧੂ ਹੌਜਰੀ ਔਰ ਭਗਵਾਨ ਬਾਲਮੀਕ ਮੰਦਿਰ ਤੋਂ ਲੈ ਕੇ ਚਿੰਤਪੁਰਨੀ ਮੰਦਿਰ ਤੱਕ ਜਿਹੜੀ ਰੋਡ ਆ, ਉਹ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੈ। ਇਸ ਇਲਾਕੇ ਦੀ ਇਹ ਪ੍ਰੋਬਲਮ ਸੀਗੀ, ਇੱਥੇ ਆਵਾਜਾਈ ਵੀ ਬਹੁਤ ਆ, ਇੰਡਸਟਰੀ ਆ, ਇਸ ਕਰਕੇ ਇੱਥੇ ਬਹੁਤ ਦਿੱਕਤ ਸੀ। ਅੱਜ ਇਹ ਸੜਕ ਜਿਹੜੀ ਆ ਨਵੇਂ ਸਿਰੋਂ ਬਣਾ ਕੇ ਬੱਗਾ ਜੀ ਨੇ ਇਹ ਇਲਾਕੇ ਦੇ ਲੋਕਾਂ ਨੂੰ ਤੋਹਫਾ ਦਿੱਤਾ ਹੈ। ਅਸੀਂ ਬੱਗਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ।
ਕਿਹੜਾ?